ਹੰਦੀਓ ਬਈ ਇਹ ਸੋ ਦੇਵੀਆਂ ਨੂੰ ਜੁਣੀ ਲਾਲਕਾਂ ਦੇਵਾ ਸੰਤਾਂ ਉਹਦੀਆਂ ਲਾੜਦੀਆਂ ਨਹਿੰਗ ਪੰਗ ਫੌਜਾਂ ਸੰਤਾਨਾਂ ਵਰਸਾ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਹੈ ਜੀ ਕੀ ਹੈ ਅੱਜ ਸਿੰਘ ਸਾਹਿਬ ਜਥੇਦਾਰ ਗਿਆਨੀ ਰਣਜੀਤ ਸਿੰਘ ਜਥੇਦਾਰ ਜੀ ਅਕਾਲ ਪੁਰਖ ਸਾਹਿਬ ਜਿਨ੍ਹਾਂ ਨੇ ਉਹ ਵੀ ਵਧੀਆ ਢੰਗ ਤੇ ਨਾਲ ਉਹ ਸਾਡੀ ਮਾਨ ਮਰਿਆਦਾ ਹੈ ਸ੍ਰੀ ਅਕਾਲ ਤਖਤ ਸਾਹਿਬ ਅਕਾਲ ਤਖਤ ਸਾਹਿਬ ਮਹਾਨ ਹੈ ਅਕਾਲ ਤਖਤ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਇਹਨਾਂ ਸਾਹਿਬ ਦੀ ਅਪਾਰ ਕਿਰਪਾ ਤਾਂ ਤਾਂ ਸਹਿਬ ਸ੍ਰੀ ਗੁਰੂ ਸਾਖੰਦ ਸਾਹਿਬ ਜੀ ਦਾ ਸਾਜਿਆ ਨਵਾਜਿਆ ਉਹ ਸ੍ਰੀ ਅਕਾਲ ਤਖਤ ਸਾਹਿਬ ਜਿੱਥੇ ਆਪਾਂ ਜਿਨ੍ਹਾਂ ਦੀ ਸਾਰੀ ਉਥੋਂ ਹੀ ਆਪਾਂ ਅਰਦਾਸ ਬੇਨਤੀ ਕਰਕੇ ਸਾਰੀ ਜੀਤ ਲੈਨੇ ਆ ਸਮੂੱਚਾ ਖਾਲਸਾ ਪੰਥ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਦੇ ਜਿਹੜਾ ਉਹ ਪੈਰਾ ਦਿੰਦਾ ਹੈ ਕਿ ਜਿੱਥੇ ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਗੱਲ ਹੈ ਗਿਆ ਆ ਕਾਂਦੀ ਦਲ ਦੀ ਗੱਲ ਹੈ ਕਿ ਜਿੱਥੇ ਆਪਾਂ ਸਾਰੇ ਅਕਾਲ ਤਖਤ ਸਾਹਿਬ ਨੂੰ ਸੇਵਾ ਕਰਾਉਂਦੇ ਹਾਂ ਹਮੇਸ਼ਾ ਹੀ ਤੇ ਮੈਂ ਦੇਣਤੀ ਕਰਦਾ ਉਹ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹ ਜੋ ਹੁਕਮ ਕੀਤਾ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਜਾਂ ਸੱਤ ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਸੀ ਕਿ ਉਹਨਾਂ ਨੇ ਜਿਹੜੀ ਹੈ ਉਹ ਚੋਣ ਕਰਨੀ ਹੈ ਤੇ ਜਿਹੜੀ ਫੈਸਲੀ ਕਰਨੀ ਹੈ ਨਵੇਂ ਤੇ ਉਹਨਾਂ ਨੇ ਬਹੁਤ ਵਧੀਆ ਜਿਹੜਾ ਫੈਸਲਾ ਕੀਤਾ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਨੇ ਜੋ ਫੈਸਲਾ ਲਿਆ ਤੇ ਜੋ ਫੈਸਲਾ ਜੋ ਜਿਹੜਾ ਤਰੀਕ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੋਏ ਸੀ ਤੇ ਉਹ ਹੁਕਮਾਂ ਦੇ ਉੱਪਰ ਸਾਰਿਆਂ ਨੂੰ ਆਪਾਂ ਨੂੰ ਸਾਰੀਆਂ ਧਿਰਾਂ ਨੂੰ ਪੁੱਲ ਚੜਾਉਣੇ ਚਾਹੀਦੇ ਨੇ ਆਪਣੇ ਨਿੱਜੀ ਦੋ ਬਲਾਲ ਤੋਂ ਉੱਪਰ ਉੱਠ ਕੇ ਜਿਵੇਂ ਧੰਨ ਧੰਨ ਉਸ ਵੇਲੇ ਦੇ ਮਹਾਨ ਸ਼ਹੀਦ ਬਾਬਾ ਅਕਾਲੀ ਪੂਲਾ ਸਿੰਘ ਜਿਨ੍ਹਾਂ ਨੇ ਜਿਨ੍ਹਾਂ ਦੇ ਫੈਸਲਿਆਂ ਤੇ ਖਾਲਸਾ ਪੰਥ ਅੱਜ ਵੀ ਨਾਜ਼ ਕਰਦਾ ਤੇ ਜੇ ਅੱਜ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਹੋਰਾਂ ਨੇ ਉਹਨਾਂ ਨੂੰ ਕੋਈ ਵੀ ਹਟਾਉਣ ਵਾਲਾ ਜਿਹੜਾ ਕੋਈ ਆਪਣੇ ਇਹੋ ਜੀ ਤਾਕਤ ਨਹੀਂ ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਤਾਕਤ ਨੂੰ ਵੰਗਾਰੇ ਤੇ ਆਪਾਂ ਨੂੰ ਸਾਰਿਆਂ ਨੂੰ ਸਿਰ ਝੁਕਾ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨਾਵੇਂ ਨੂੰ ਹੁਕਮ ਨੂੰ ਪ੍ਰਵਾਨ ਕਰਨਾ ਚਾਹੀਦਾ ਹੈ ਇਹਦੇ ਵਿੱਚ ਹੀ ਸਾਰੀ ਭਲਾਈ ਹੈ ਤੇ ਕਿਉਂਕਿ ਜੇ ਆਪਾਂ ਅਕਾਲ ਤਖਤ ਸਾਹਿਬ ਮਾਨ ਮਰਿਆਦਾ ਤੇ ਕਿਉਂਕਿ ਮਾਨ ਮਰਿਆਦਾ ਨੂੰ ਜੇ ਆਪਾਂ ਕਾਇਮ ਰੱਖਾਂਗੇ ਤੇ ਆਪਾਂ ਸਾਰੇ ਹੀ ਕਾਇਮ ਆ ਤੇ ਜੇ ਮਾਨ ਮਰਿਆਦਾ ਆਪਾਂ ਜੇ ਕਾਇਮ ਨਹੀਂ ਰੱਖਾਂਗੇ ਤੇ ਆਪਾਂ ਵੀ ਨਹੀਂ ਕਾਇਮ ਰਹਿ ਸਕਦੇ ਇਸ ਕਰਕੇ ਬੇਨਤੀ ਹੈ ਸਾਰੇ ਆਪਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਰਹਿਮਾਈ ਤੇ ਉਹਦੇ ਜਿਹੜੇ ਹੁਕਮਾਂ ਤੇ ਆਪਾਂ ਸਾਰੇ ਸਤਿਕਾਰ ਦੇ ਲੋਕਾਂ ਸੰਗਰਾਂ ਦੇ ਹੁਕਮ ਲਾਵਾ 2 ਤਰੀਕ ਨੂੰ ਜਿਹੜੇ ਹੁਕਮ ਕੀਤੇ ਸੀ ਉਹਨਾਂ ਤੇ ਫੁੱਲ ਚੜਾਉਣੇ ਚਾਹੀਦੇ ਨੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਖਿਲਾਫ ਕਿਸੇ ਦੀ ਵੀ ਬੋਲਣ ਦੀ ਜੋਤ ਨਹੀਂ ਹੋਣੀ ਚਾਹੀਦੀ ਤੇ ਜੇ ਅਕਾਲ ਤਖਤ ਸਾਹਿਬ ਨੂੰ ਕੋਈ ਵੀ ਅਦਲਾ ਬਦਲੀ ਦੀ ਜਥੇਦਾਰ ਦੀ ਗੱਲ ਕਰਦਾ ਉਹ ਖਾਲਸਾ ਪੰਥ ਦੇ ਬਿਲਕੁਲ ਕਦੇ ਵੀ ਉਹ ਬਰਦਾਸ਼ਤ ਨਹੀਂ ਹੋਊਗੀ ਗੱਲਬਾਤ ਤੇ ਨਾ ਹੀ ਖਾਲਸਾ ਪੰਥ ਜਿਹੜਾ ਜਦੋਂ ਕੋਈ ਵੀ ਇਹੋ ਜੀ ਗੱਲਬਾਤ ਕਰਦਾ ਮਾੜੀ ਫਲੇ ਚੇਤਾਵਨੀ ਦਿੰਦਾ ਤੇ ਉਹ ਹਮੇਸ਼ਾ ਜਿਹੜਾ ਮੈਂ ਬੇਨਤੀ ਕਰਦਾ ਸਮੁਖੀਆਂ ਗੁਰੂਆਂ ਗੁਰਸੇਖ ਸੰਗਤਾਂ ਨੂੰ ਆਪਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜੋ ਵੀ ਫੈਸਲੇ ਜੇ ਉਹਨਾਂ ਨੇ ਸਹੀ ਫੈਸਲੇ ਕੀਤੇ ਆਪਾਂ ਸਾਰਿਆਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹਮੇਸ਼ਾ ਨਾਲ ਜਿਹੜੀ ਮਰਿਆਦਾ ਦੇ ਉੱਪਰ ਪਹਿਰਾ ਦੇਣਾ ਚਾਹੀਦਾ ਤੇ ਮਰਿਆਦਾ ਨੂੰ ਲਾਗੂ ਕਰਾਉਣਾ ਚਾਹੀਦਾ ਜੇ ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਜਿਵੇਂ ਜੇ ਮਹਾਰਾਜਾ ਰਣਜੀਤ ਸਿੰਘ ਨੂੰ ਹੁਕਮ ਕੀਤਾ ਸੀ ਕੋਲਡਿਆਂ ਦੀ ਸਜ਼ਾ ਸੁਣਾਈ ਸੀ ਤੇ ਮਹਾਰਾਜਾ ਰਣਜੀਤ ਸਿੰਘ ਨੇ ਵੀ ਜਿਹੜੇ ਹੁਕਮ ਨੂੰ ਪ੍ਰਵਾਨ ਕੀਤਾ ਸੀ ਕੋਲਡਿਆਂ ਦੀ ਸਜ਼ਾ ਨੂੰ ਪ੍ਰਵਾਨ ਕੀਤਾ ਸੀ ਜਿਵੇਂ ਸ਼ਹੀਦ ਅਕਾਲੀ ਫੂਲਾ ਸਿੰਘ ਜੀ ਜਿਹੜੇ ਬੁੱਢਾ ਦਲ ਦੇ ਛੇਵੇਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਛੇਵੇਂ ਜਥੇਦਾਰ ਇਹ ਸਾਰੇ ਫੈਸਲੇ ਜੇ ਆਪਾਂ ਅੱਜ ਵੀ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਉਹਨਾਂ ਫੈਸਲਿਆਂ ਤੇ ਸ਼ਕਤੀ ਦਾ ਪਹਿਰਾ ਦਿੰਦੇ ਨੇ ਕਾਇਮ ਰਹਿੰਦੇ ਨੇ ਤੇ ਉਹਨਾਂ ਦਾ ਵੀ ਜਿਹੜਾ ਸਾਰੀਆਂ ਗੁਰਸੇਖ ਸੰਗਤਾਂ ਦੇ ਵਿੱਚ ਪੂਰਾ ਮਾਨ ਸਤਕਾਰ ਕਾਇਮ ਰਹੇਗਾ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਜੇ ਫੈਸਲੇ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਜੋ ਲਾਗੂ ਕਰਵਾ ਰਹੇ ਨੇ ਤੇ ਆਪਾ ਸਿੰਘ ਸਾਹਿਬ ਜੀ ਜਦੋਂ ਵੀ ਭਾਵੇਂ ਤੁਹਾਨੂੰ ਅੱਧੀ ਰਾਤ ਵੀ ਲੋੜ ਹੈ ਸਾਰੀਆਂ ਨਹਿੰਗ ਸਿੰਘ ਜਥੇਵੰਦੀਆਂ ਤੁਹਾਡੇ ਨਾਲ ਪੂਰਾ ਸਾਥ ਦੇਣਗੀਆਂ ਤੇ ਜਦੋਂ ਵੀ ਕੋਈ ਤੁਸੀਂ ਢਿੱਲੇ ਪੈਂਦੇ ਹੋ ਤਾਂ ਸਾਨੂੰ ਵੀ ਸਾਰੀਆਂ ਸਾਰੀਆਂ ਗੁਰਸੇਕ ਸੰਗਤਾਂ ਜਿਹੜੀਆਂ ਨੇ ਤੇ ਗੁਰੂ ਦੀਆਂ ਲਾੜਲੀਆਂ ਫੌਜਾਂ ਨੂੰ ਵੀ ਕਿਉਂਕਿ ਇੱਥੇ ਆਨ ਸ੍ਰੀ ਅਕਾਲ ਤਖਤ ਸਾਹਿਬ ਦੇ ਆਨ-ਗਵਾਨ ਤੇ ਸ਼ਾਨ ਦੀ ਗੱਲ ਹੈ ਆਪਾਂ ਸਾਰੇ ਮਰਿਆਦਾ ਤੇ ਤਗੜੇ ਹੋ ਕੇ ਪਹਿਰਾ ਦੇਣਾ ਤੇ ਕਿਸੇ ਦੀ ਵੀ ਕੋਈ ਗੱਲਬਾਤ ਹੁੰਦੀ ਹੈ ਆਪਾਂ ਕਿਸੇ ਦੇ ਖਿਲਾਫ ਨਹੀਂ ਨਾ ਕੋ ਬੈਰੀ ਨਾ ਹੈ ਬਗਾਨਾ ਸਗਲ ਸੰਗ ਹਮ ਕੋ ਬਣਿਆਈ ਜੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਆਣ ਬਾਣ ਤੇ ਸ਼ਾਨ ਕਾਇਮ ਹੈ ਤੇ ਆਪਾਂ ਸਾਰੇ ਕਾਇਮ ਆ ਜੇ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਅਕਾਲੀ ਦਲ ਜਾਂ ਜਿਹੜੇ ਵੀ ਹੋਰ ਕੋਈ ਆਪਣੇ ਸਾਰੇ ਉਹ ਆਪਸੀ ਜਿਹੜੇ ਨੇ ਮਿਲ ਬੈਠ ਕੇ ਉਹਨਾਂ ਨੂੰ ਗੁਰਮਤੇ ਦੇ ਨਾਲ ਸਾਰੇ ਕਾਰਜ ਕਰਨੇ ਚਾਹੀਦੇ ਨੇ ਅਕਾਲ ਤਖਤ ਸਾਹਿਬ ਦੀ ਜਿਹੜੀ ਮਾਣ ਮਰਿਆਦਾ ਉਹਨੂੰ ਵੰਗਾਰਨਾ ਨਹੀਂ ਚਾਹੀਦਾ। ਸੋ ਗੁਰੂ ਦੀਆਂ ਲਾਡਲੀਆਂ ਫੌਜਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਦੇ ਹਮੇਸ਼ਾ ਪਹਿਲਾਂ ਵੀ ਖੜਾ ਤੇ ਅੱਗੇ ਵੀ ਪੂਰਾ ਸਾਥ ਦੇਾਂਗੇ ਤੇ ਮਾਣ ਮਰਿਆਦਾ ਨੂੰ ਕਾਇਮ ਰੱਖਣ ਵਾਸਤੇ ਚੜ੍ਹਦੀ ਕਲਾ ਦੇ ਨਾਲ ਲਾਗੂ ਕਰਾਉਣ ਤੋਂ ਪਿੱਛੇ ਨਹੀਂ ਹਟਾਂਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ